ਸੁਣ ਲੈਂਦੀ ਪਾਸੇ ਹੋ ਕੇ, ਸੁਣ ਲੈਂਦੀ ਪਾਸੇ ਹੋ ਕੇ, ਐਡੀ ਗੱਲ ਕੀ ਨੀ ਬੱਲੀਏ, ਸੋਚਾਂ ਵਿੱਚ ਪਾ ਕੇ ਰੱਖਤਾ ਲੱਗਿਆ ਨਾ ਜੀ ਨੀ ਬੱਲੀਏ। ਸੁਣ ਲੈਂਦੀ ਪਾਸੇ ਹੋ ਕੇ, ਐਡੀ ਗੱਲ ਕੀ ਨੀ ਬੱਲੀਏ, ਸੋਚਾਂ ਵਿੱਚ ਪਾ ਕੇ ਰੱਖਤਾ ਲੱਗਿਆ ਨਹੀਂ ਜੀ ਨੀ ਬੱਲੀਏ, ਲੱਗਿਆ ਨਾ ਜੀ ਨੀ ਬੱਲੀਏ, ਲੱਗਿਆ ਨਾ ਜੀ ਨੀ ਬੱਲੀਏ, ਲੱਗਿਆ ਨਾ ਜੀ ਨੀ ਬੱਲੀਏ। ਦੇਣਾ ਸੀ ਕਿਸੇ ਬਹਾਨੇ, ਦੇਣਾ ਸੀ ਕਿਸੇ ਬਹਾਨੇ ਮੈਸੇਜ ਘੱਲ ਕੁੜੇ, ਕੱਟਦਾ ਕਿਉਂ ਫੋਨ ਸੋਹਣੀਏ, ਕੀਤੀ ਨਾ ਗੱਲ ਕੁੜੇ, ਕੱਟਦਾ ਕਿਉਂ ਫੋਨ ਸੋਹਣੀਏ, ਕੀਤੀ ਨਾ ਗੱਲ ਕੁੜੇ, ਕੱਟਦਾ ਕਿਉਂ ਫੋਨ ਸੋਹਣੀਏ ਨੀ।
ਕਿਹਦਾ ਹੈ ਫੋਨ ਨਨਾਨੇ, ਪੁੱਛਦੀ ਸੀ ਮੈਨੂੰ ਮੱਖਣਾ। ਕਿਹਦਾ ਹੈ ਫੋਨ ਨਨਾਨੇ, ਪੁੱਛਦੀ ਸੀ ਮੈਨੂੰ ਮੱਖਣਾ। ਖੋਹ ਲਿਆ ਸੱਟ ਹੱਥ ਚ ਮੇਰੇ, ਦੱਸਾਂ ਕੀ ਤੈਨੂੰ ਮੱਖਣਾ। ਕਿਹਦਾ ਹੈ ਫੋਨ ਨਨਾਨੇ, ਪੁੱਛਦੀ ਸੀ ਮੈਨੂੰ ਮੱਖਣਾ। ਖੋਹ ਲਿਆ ਸੱਟ ਹੱਥ ਚ ਮੇਰੇ, ਦੱਸਾਂ ਕੀ ਤੈਨੂੰ ਮੱਖਣਾ। ਵੇਖਿਆ ਜਦ ਨੰਬਰ ਤੇਰਾ, ਵੇਖਿਆ ਜਦ ਨੰਬਰ ਤੇਰਾ, ਵੇਖਿਆ ਜਦ ਨੰਬਰ ਤੇਰਾ, ਪੱਕੀ ਸ਼ੱਕ ਕਰ ਗਈ ਵੇ, ਕਰ ਦੂ ਗੱਲ ਵੀਰੇ ਕੋਲੇ। ਭਾਬੀ ਤੋਂ ਡਰ ਗਈ ਵੇ, ਕਰ ਦੂ ਗੱਲ ਵੀਰੇ ਕੋਲੇ। ਭਾਬੀ ਤੋਂ ਡਰ ਗਈ ਵੇ, ਕਰ ਦੂ ਗੱਲ ਵੀਰੇ ਕੋਲੇ। ਭਾਬੀ ਤੋਂ ਡਰ ਗਈ ਵੇ, ਹਾਏ ਡਰ ਗਈ ਵੇ।
ਲੈ ਗਿਆ ਨੀ ਕੋਈ ਦਿਲ ਲੈ ਗਿਆ, ਨਿਸ਼ਾਨੀ ਦੇ ਗਿਆ ਏ। ਐਡਾ ਸਰੀਰ ਭਾਬੀ ਤੋਂ ਡਰ ਗਿਆ। ਓਏ ਹੋਏ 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 ਹੋਏ, ਐਡਾ ਸਰੀਰ ਭਾਬੀ ਤੋਂ ਡਰ ਗਈ, ਡਰ ਗਈ ਭੈਣਾਂ, ਡਰ ਗਈ, ਮੇਰਾ ਮਤਲਬ ਡਰ ਗਈ। ਡਰੀਦਾ ਨਹੀਂ, ਆਹੀ ਤਾਂ ਤੈਨੂੰ ਪਤਾ ਨਹੀਂ। ਆਸ਼ਕਾਂ ਤੋਂ ਪੁੱਛ, ਆਸ਼ਕਾਂ ਤੋਂ ਪੁੱਛ, ਪਹਿਲਾਂ ਇਹ ਕਹਿੰਦੇ ਵੀ ਭਾਬੀ ਨਾਲ ਸੈਟਿੰਗ ਕਰ, ਫੇਰ ਕੰਮ ਬਾਅਦ ਚ ਆ। ਹਾਂ, ਇਹੀ ਤੈਨੂੰ ਪਤਾ ਹੀ ਨਹੀਂ। ਪਹਿਲਾ ਕੰਮ ਭਾਬੀ, ਦੂਜਾ ਕੰਮ ਚਾਬੀ। ਹਾਂ, ਇਸ ਕਰਕੇ ਮੇਰੀ ਗੱਲ ਮੰਨ, ਐਵੇਂ ਕਿਉਂ ਡਰ ਗਈ ਨੀ ਤੂੰ ਭਾਬੀ ਨਾਲ ਗੱਲ ਚਲਾਉਂਦੀ? ਖਬਰੇ ਕੰਮ, ਖਬਰੇ ਕੰਮ ਬਣ ਹੀ ਜਾਂਦਾ, ਖਬਰੇ ਕੰਮ ਬਣ ਹੀ ਜਾਂਦਾ, ਤੈਨੂੰ ਉਹ ਰਾਜਪੁਰੇ ਲਿਆਉਂਦੀ।
ਐਵੇਂ ਕਿਉਂ ਡਰ ਗਈ ਨੀ ਤੂੰ ਭਾਬੀ ਨਾਲ ਗੱਲ ਚਲਾਉਂਦੀ, ਖਬਰੇ ਕੰਮ ਬਣ ਹੀ ਜਾਂਦਾ ਤੈਨੂੰ ਉਹ ਆਪ ਮਿਲਾਉਂਦੀ। ਮੇਰੇ ਨਾਲ ਮੁਲਾਕਾਤ ਦਾ, ਮੇਰੇ ਨਾਲ ਮੁਲਾਕਾਤ ਦਾ ਕੱਢ ਦਿੰਦੀ ਹੱਲ ਕੁੜੇ, ਕੱਟਦਾ ਕਿਉਂ ਫੋਨ ਸੋਹਣੀਏ, ਕੀਤੀ ਨਾ ਗੱਲ ਕੁੜੇ, ਕੱਟਦਾ ਕਿਉਂ ਫੋਨ ਸੋਹਣੀਏ, ਕੀਤੀ ਨਾ ਗੱਲ ਕੁੜੇ, ਕੱਟਦਾ ਕਿਉਂ ਫੋਨ ਸੋਹਣੀਏ ਨੀ।
ਹੁੰਦੀ ਨਾ ਸਹਿਮਤ ਜੇ ਉਹ ਪੰਗਾ ਕੋਈ ਪੈ ਜਾਣਾ ਸੀ, ਹੁੰਦੀ ਨਾ ਸਹਿਮਤ ਜੇ ਉਹ ਪੰਗਾ ਕੋਈ ਪੈ ਜਾਣਾ ਸੀ, ਸਹਿਮਤ ਤਲਵੰਡੀ ਵਾਲਿਆ ਮਿਲਣੋਂ ਹੀ ਰਹਿ ਜਾਣਾ ਸੀ। ਹੁੰਦੀ ਨਾ ਸਹਿਮਤ ਜੇ ਉਹ ਪੰਗਾ ਕੋਈ ਪੈ ਜਾਣਾ ਸੀ, ਸਹਿਮਤ ਤਲਵੰਡੀ ਵਾਲਿਆ ਮਿਲਣੋਂ ਹੀ ਰਹਿ ਜਾਣਾ ਸੀ। ਆਪਣੇ ਹੀ ਪੈਰੋਂ ਆਪਣੀ, ਆਪਣੇ ਹੀ ਪੈਰੋਂ ਆਪਣੀ, ਆਪਣੇ ਹੀ ਪੈਰੋਂ ਆਪਣੀ ਕਿਸਮਤ ਸੀ ਹਰ ਗਈ ਵੇ, ਕਰ ਦੂ ਭਾਬੀ ਤੋਂ ਡਰ ਗਈ ਵੇ, ਭਾਬੀ ਤੋਂ ਡਰ ਗਈ ਵੇ, ਕਰ ਦੂ ਗੱਲ ਵੀਰੇ ਕੋਲੇ।
ਕੱਟਦਾ ਕਿਉਂ ਫੋਨ ਸੋਹਣੀਏ, ਕੀਤੀ ਨਾ ਗੱਲ ਕੁੜੇ, ਕੱਟਦਾ ਕਿਉਂ ਫੋਨ ਸੋਹਣੀਏ, ਕੀਤੀ ਨਾ ਗੱਲ ਕੁੜੇ, ਕੱਟਦਾ ਕਿਉਂ ਫੋਨ ਸੋਹਣੀਏ ਨੀ, ਕੱਟਦਾ ਕਿਉਂ ਫੋਨ ਸੋਹਣੀਏ। ਹਾਂਜੀ ਹਾਂਜੀ, ਸਾਰੇ ਸਾਰੇ ਲਾ ਕੇ ਜਾਵਾਂਗੇ, ਕੋਈ ਗੱਲ ਨਹੀਂ ਵੀਰੇ, thank you. ਕਹਿੰਦੀ
ਪ੍ਰਿੰਸ ਵੀਰੇ ਸੈੱਟ ਕਰ ਦਿਓ ਇੱਕ ਵਾਰੀ।
ਆ ਸੈੱਟ ਕਰਦੇ ਮੇਰਾ ਵੀਰ, ਹੂੰ ਲੀਡ ਚੇਂਜ ਕਰਦੇ ਯਾਰ ਪੈਡ ਦੀ ਮੇਰਾ ਭਰਾ। ਹਾਂ, ਬਹੁਤ ਸਵਾਦ ਨਾਲ ਚੱਲ ਰਿਹਾ ਸੀ ਪ੍ਰੋਗਰਾਮ। ਹਾਂਜੀ ਹਾਂਜੀ, ਲਓ ਮੇਲਾ ਪ੍ਰਬੰਧਕ ਕਮੇਟੀ ਵੱਲੋਂ
ਬਹੁਤ ਬਹੁਤ ਸ਼ੁਕਰੀਆ ਜੀ। ਤੋ ਧੰਨ ਧੰਨ ਬਾਬਾ ਬੂੜਾ ਸਾਹਿਬ ਜੀ, ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਸਾਰਾ ਪਿਆਰ, ਬਹੁਤ ਸਾਰੀ ਮੁਹੱਬਤ ਸਾਡੇ ਕੋਲ ਪਹੁੰਚ ਚੁੱਕੀ ਹੈ, ਮਸ਼ਕੂਰਾਂ ਜੀ। ਔਰ ਕ੍ਰਿਸ਼ਨ ਸਿੰਘ ਜੀ ਪੰਜਾਬ ਸੈਕਟਰੀ ਔਰ ਰਮੇਸ਼ ਪਟਵਾਰੀ ਸਾਹਿਬ ਜਿਨ੍ਹਾਂ ਵੱਲੋਂ ਬਹੁਤ ਸਾਰਾ ਪਿਆਰ ਪਹੁੰਚਿਆ, ਦਸ਼ਮੇਸ਼ ਸਿੰਘ ਜੀ ਸਰਪੰਚ ਸਾਹਿਬ ਜਿਨ੍ਹਾਂ ਵੱਲੋਂ ਬਹੁਤ ਸਾਰੀ ਮੁਹੱਬਤ, ਬਹੁਤ ਸਾਰਾ ਪਿਆਰ ਪਹੁੰਚਿਆ ਔਰ ਜਿਨ੍ਹਾਂ ਦੀ ਬਦੌਲਤ ਤੁਹਾਡੀ ਨਜ਼ਰ ਹੋਇਆ ਗੀਤਕਾਰ ਬਾਈ ਭਗਵਾਨ ਚਕੇਰੀਆਂ ਸਾਹਿਬ, ਉਹਨਾਂ ਵੱਲੋਂ ਬਹੁਤ ਸਾਰੀ ਮੁਹੱਬਤ ਪਹੁੰਚੀ ਹੈ। ਮਹਿੰਦਰ ਕੁਮਾਰ ਜੀ, ਦਾਰਾ ਬਾਈ ਜੀ, ਗਿਆਨੀ ਸਾਲਮ ਖੇੜਾ ਔਰ ਬਾਈ ਮੇਲਾ ਜੀ ਜੰਡਵਾਲਾ ਤੋਂ ਬਹੁਤ ਸਾਰਾ ਪਿਆਰ ਭੇਜਣ ਗੀਤਕਾਰ ਸਿੱਧੂ ਮਿਠੜੀ ਜਿਨ੍ਹਾਂ ਵੱਲੋਂ ਬਹੁਤ ਸਾਰਾ ਪਿਆਰ ਪਹੁੰਚਿਆ, ਬਹੁਤ ਸਾਰੀ ਮੁਹੱਬਤ ਪਹੁੰਚੀ ਹੈ। ਕੁਝ ਫਰਮਾਇਸ਼ਾਂ ਵੀ ਸਾਡੇ ਕੋਲ ਪਹੁੰਚੀਆਂ ਨੇ, ਲੋ ਤੋਂ ਲਗਾਤਾਰ ਸਾਰੀਆਂ ਫਰਮਾਇਸ਼ਾਂ ਤੁਹਾਡੀ ਨਜ਼ਰ ਕਰਾਂਗੇ ਜੀ, ਤੁਹਾਡੇ ਰੂਬਰੂ ਕਰਾਂਗੇ। ਮੁਰਝਾਏ ਹੋਏ ਫੁੱਲਾਂ ਨੂੰ ਸਜਾਇਆ ਨਹੀਂ ਜਾਂਦਾ, ਟੁੱਟੇ ਹੋਏ ਦਿਲਾਂ ਨੂੰ ਹਸਾਇਆ ਨਹੀਂ ਜਾਂਦਾ। ਮੁਰਝਾਏ ਹੋਏ ਫੁੱਲਾਂ ਨੂੰ ਸਜਾਇਆ ਨਹੀਂ ਜਾਂਦਾ, ਟੁੱਟੇ ਹੋਏ ਦਿਲਾਂ ਨੂੰ ਹਸਾਇਆ ਨਹੀਂ ਜਾਂਦਾ। ਬਣਨ ਵਾਲੇ ਤੇ ਆਪਣੀ ਆਪ ਬਣ ਜਾਂਦੇ ਨੇ, ਜ਼ਬਰਦਸਤੀ ਕਿਸੇ ਨੂੰ ਬਣਾਇਆ ਜਾਂਦਾ। ਔਰ ਵਧਾਈ ਦੇਣੀ ਚਾਹਾਂਗੇ, ਤੁਹਾਡਾ ਮੇਲਾ ਜਿਹੜਾ ਪੂਰੀ ਦੁਨੀਆ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਚੱਲ ਰਿਹਾ ਹੈ ਮੇਲਾ ਟੀਵੀ ਦੀ ਬਦੌਲਤ। ਸਾਡੇ ਬਾਈ ਜਗਦੇਵ ਟਹਿਣਾ ਸਾਹਿਬ ਜੋ ਔਨ ਡਿਊਟੀ ਨੇ ਜੀ, ਜਿਨ੍ਹਾਂ ਵੱਲੋਂ ਇਹ ਤੁਹਾਡਾ ਮੇਲਾ ਪੂਰੀ ਦੁਨੀਆ ਦੇ ਵਿੱਚ ਲਾਈਵ ਦਿਖਾਇਆ ਜਾ ਰਿਹਾ ਹੈ, ਤਾਂ ਬਹੁਤ ਬਹੁਤ ਧੰਨਵਾਦ ਹੈ, ਸ਼ੁਕਰੀਆ। ਔਰ ਜੋਸ਼ੀ ਸਾਊਂਡ ਸਰਵਿਸ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ, ਜਿਨ੍ਹਾਂ ਦੇ ਦੁਆਰਾ ਇਹ ਆਵਾਜ਼ ਤੁਹਾਡੇ ਤੱਕ ਪਹੁੰਚ ਰਹੀ ਹੈ। ਔਰ ਪ੍ਰਸ਼ਾਸਨ ਤੋਂ ਜਿੰਨੇ ਵੀ ਪਹੁੰਚੇ ਹੋਏ ਨੇ ਸਾਡੇ ਸਤਿਕਾਰਯੋਗ ਕਰਮਚਾਰੀ ਭਰਾ, ਜਿਨ੍ਹਾਂ ਨੇ ਅੱਜ ਦੇ ਇਸ ਮੇਲੇ ਨੂੰ ਬਾਖੂਬੀ ਤਰੀਕੇ ਨਾਲ ਸੰਭਾਲ ਕੇ ਰੱਖਣਾ ਹੈ। ਇਹਨਾਂ ਬਿਨਾਂ ਵੀ ਗੱਲ ਨਹੀਂ ਬਣਦੀ ਜੀ। ਸੇਵਾ ਲੋਕਾਂ ਦੀ, ਪੁਲਿਸੀਆ ਤੇਰਾ ਨਹੀਂ ਹਰ ਵੇਲੇ ਕਰਦਾ ਰਹੇ। ਵੈਸੇ ਸੇਵਾ ਦੇ ਵਿੱਚ ਹਾਜ਼ਰ ਨੇ, ਜੇਕਰ ਕੰਮ ਨਾ ਲੋਟ ਆਵੇ ਫਿਰ ਦੂਜੇ ਲੋਟ ਸੇਵਾ ਹੋ ਜਾਂਦੀ ਹੈ। ਤੋਂ ਬਹੁਤ ਬਹੁਤ ਧੰਨਵਾਦ ਜੀ ਪ੍ਰਸ਼ਾਸਨ ਤੋਂ ਪਹੁੰਚੇ ਹੋਏ ਸਾਰੇ ਸਤਿਕਾਰਯੋਗ ਅਧਿਕਾਰੀਆਂ ਦਾ ਬਹੁਤ ਬਹੁਤ ਨਿੱਘਾ ਸਵਾਗਤ ਕਰਦੇ ਹਾਂ, ਬਹੁਤ ਬਹੁਤ thanks ਹੈ। ਤਾਂ ਫਿਰ ਇਸ ਦੇ ਨਾਲ ਹੀ ਅਗਲੀਆਂ ਕੁਝ ਫਰਮਾਇਸ਼ਾਂ ਤੁਹਾਡੀ ਨਜ਼ਰ ਕਰੀਏ, ਤੁਹਾਡੇ ਰੂਬਰੂ ਕਰੀਏ, ਤਾਂ ਜੋ ਵੀ ਫਰਮਾਇਸ਼ਾਂ ਸਾਡੇ ਕੋਲ ਪਹੁੰਚ ਰਹੀਆਂ ਨੇ, ਟਾਈਮ ਦੀ ਨਜ਼ਾਕਤ ਨੂੰ ਸਮਝਦੇ ਹੋਏ ਤੁਹਾਡੀ ਨਜ਼ਰ ਹੋਣਗੇ ਸਾਰੇ ਖੂਬਸੂਰਤ ਗਾਣੇ, ਅੱਜ ਦੀਆਂ ਖੂਬਸੂਰਤ ਫਰਮਾਇਸ਼ਾਂ। ਨਜ਼ਰ ਝੁਕੀ ਤੋਂ ਪੈਮਾਨੇ ਬਣੇ, ਦਿਲ ਟੂਟੇ ਤੋਂ ਮੈਂ ਖਾਨੇ ਬਣੇ। ਨਜ਼ਰ ਝੁਕੀ ਤੋਂ ਪੈਮਾਨੇ ਬਣੇ, ਦਿਲ ਟੂਟੇ ਤੋਂ ਮੈਂ ਖਾਨੇ ਬਣੇ। ਕੁਛ तो बात आम में ਹਜ਼ੂਰ, यूं ही हम आपके दीवाने बने। ਜੋਸ਼ੀ ਭਾਜੀ, ਇੱਕ ਵਾਰ ਸੈੱਟ ਕਰ ਦਿਓ ਕੰਮ, ਮਜ਼ਾਕ ਕਿਰਕਰਾ ਨਾ ਕਰ ਦਿਓ ਕਿਤੇ। ਆਹਾ, ਬਹੁਤ ਬਹੁਤ thank you ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਅਗਲੀਆਂ ਕੁਝ ਫਰਮਾਇਸ਼ਾਂ ਹਰਜੀਤ ਸਿੱਧੂ, ਮੈਡਮ ਪ੍ਰਵੀਨ ਦਰਦੀ।
ਮਿਹਰਬਾਨੀ ਜੀ, ਸ਼ੁਕਰੀਆ, thank you ਜੀ ਬਹੁਤ ਸਾਰਾ। ਹਾਂ ਹਾਂ, ਕੱਢ ਲਾ, ਕੱਢ ਲਾ, ਕੱਢ ਤੂੰ ਰਾਜੀ ਯਾਰ। ਹਾਂ ਆ ਬੱਲੇ, ਤੂੰ ਤਾਂ ਪਹਿਲਾਂ ਹੀ ਬਹੁਤ ਗੋਰਾ। ਜਿਉਣ ਜੋਗਿਆ, ਜਿਉਂਦਾ ਜਿਉਂਦਾ। ਇਹ ਤੁਹਾਡੀ ਬਦੌਲਤ ਹੀ ਆ, ਅਸੀਂ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਯਾਰ। ਇਹ ਤੁਹਾਡੀਆਂ ਦੁਆਵਾਂ ਵਾ, ਤੁਹਾਡਾ ਪਿਆਰ ਆ, ਤੁਹਾਡਾ ਸਤਿਕਾਰ ਆ। Thank you ਬਾਈ। ਫੌਜੀਆਂ ਵਾਲਾ, ਹਾਏ ਓਏ ਫੌਜੀ ਬੱਲੇ ਤੇਰੇ, ਜਿਉਣ ਜੋਗਿਆ, ਉਹ ਵੀ ਲਾ ਦੂੰਗਾ, ਕੋਈ ਨਹੀਂ, ਮਿਹਰਬਾਨੀ, ਲਾ ਕੇ ਜਾਊਂ ਬਾਈ ਮੈਂ। ਸਤਿ ਸ੍ਰੀ ਅਕਾਲ। ਆ ਵਾਹ ਜੀ, ਦੇਸ਼ਰਾਜ ਜੀ, ਸਰਪੰਚ ਸਰਪੰਚ ਰਾਜਪੁਰਾ ਮਾਜਰਾ ਤੋਂ ਹੀ ਹੈ ਜੀ। ਵਾਹ ਜੀ, ਇੱਕ ਵਾਰੀ ਜ਼ੋਰਦਾਰ ਤਾੜੀ ਲਾ ਦਿਓ ਯਾਰ। ਹਾਂਜੀ, ਮਿਹਰਬਾਨੀ। ਸਰਪੰਚੀ ਵਾਲਾ ਵੀ ਲਾਵਾਂਗੇ ਆਪਾਂ। ਹਾਂ, ਮੈਂ ਸਵੇਰੇ ਜਾਣਾ, ਅੱਜ ਤਾਂ ਮੈਂ ਜਾਣਾ ਨਹੀਂ, ਮੈਂ ਕੱਲ ਨੂੰ ਜਾ। ਹਾਂਜੀ, ਰਾਜ ਸਿੰਘ ਢਾਬੇ ਤੋਂ, ਢਾਬੇ ਤੋਂ, ਅੱਛਾ ਅੱਛਾ ਪਿੰਡ ਢਾਬਾ, ਮੈਂ ਸੋਚਿਆ ਕਿ ਰੋਟੀਆਂ ਦਾ ਢਾਬਾ। ਹਾਏ ਹਾਏ ਹਾਏ, ਉਹ ਜਿਉਂਦਾ ਰਹਿ, ਜਿਉਂਦਾ ਰਹਿ, ਉਹ ਜਿਉਂਦਾ ਰਹਿ ਫੁੱਫੜਾ, ਜਿਉਂਦਾ ਰਹਿ, ਮਿਹਰਬਾਨੀ। ਹਾਂ, thank you. ਇਹ ਤੁਹਾਡਾ ਪਿਆਰ ਹੈ, ਤੁਹਾਡਾ ਸਤਿਕਾਰ ਹੈ। ਲਓ, ਰੂਹਾਂ ਦਾ ਪਿਆਰ ਹੋਵੇ ਤੇ ਗੱਲ ਹੋਰ ਹੁੰਦੀ ਹੈ ਯਾਰ। ਵੈਸੇ ਹੁਣ ਉਹ ਪਿਆਰ ਨਹੀਂ ਰਹੇ ਜਿਹੜੇ ਪਹਿਲਾਂ ਪਿਆਰ ਹੁੰਦੇ ਸੀ। ਹੀਰ ਰਾਂਝੇ ਮੌਕੇ ਪਿਆਰ ਹੁੰਦਾ ਸੀ, ਸੋਹਣੀ ਮਹੀਵਾਲ ਮੌਕੇ ਪਿਆਰ ਹੁੰਦਾ ਸੀ, ਸੱਸੀ ਪੁੰਨੂ ਮੌਕੇ ਪਿਆਰ ਹੁੰਦਾ ਸੀ। ਹੁਣ ਤਾਂ ਪਿਆਰ ਪਤਾ ਨਹੀਂ ਕਿੱਥੇ ਖੰਭ ਲਾ ਕੇ ਉੱਡ ਗਿਆ ਯਾਰ। ਹੁਣ ਉਹ ਗੱਲਾਂ ਨਹੀਂ ਰਹੀਆਂ, ਹੁਣ ਪਿਆਰ ਕਿਰਕਿਰਾ ਹੋ ਗਿਆ। ਹੁਣ ਤਾਂ ਭਾਈਆਂ ਭਾਈਆਂ ਦਾ ਵੀ ਬਹੁਤ ਥੋੜਾ ਪਿਆਰ ਹੁੰਦਾ। ਇਹ ਚੰਨ ਕੁ ਲੋਕ ਹੁੰਦੇ ਆ ਜਿਨ੍ਹਾਂ ਦਾ ਪਿਆਰ ਹੁੰਦਾ, ਨਹੀਂ ਤਾਂ ਯਾਰ ਦੁਨੀਆ ਪਤਾ ਨਹੀਂ ਲੈ ਕੇ ਕਿਸੇ ਨੇ ਕੀ ਜਾਣਾ ਇੱਥੋਂ। ਕਿਉਂ ਨਹੀਂ ਇਹ ਬੰਦਾ ਇਹ ਗੱਲ ਨੂੰ ਸਮਝਦਾ ਕਿ ਰਹਿ ਸਾਰਾ ਕੁਝ ਇੱਥੇ ਹੀ ਜਾਣਾ, ਕੁਝ ਨਹੀਂ ਨਾਲ ਜਾਣਾ, ਨਾਲ ਜਾਣਾ ਬਸ ਪਿਆਰ ਹੀ ਇੱਕ ਜਿਹੜਾ ਨਾਲ ਜਾਣਾ। ਲਓ, ਗੱਲ ਪਿਆਰ ਦੀ ਆ ਗਈ ਤੇ ਗਾਣਾ ਵੀ ਪਿਆਰ ਦਾ ਹੀ ਆ ਗਿਆ। ਮਿਹਰਬਾਨੀ, ਸ਼ੁਕਰੀਆ ਜੀ।
ਰੂਹਾਂ ਦਾ ਪਿਆਰ ਸਾਡੇ Punjab ਦੇ ਵਿੱਚ ਬਹੁਤ ਲੋਕ ਬਾਹਰ ਨੂੰ ਤੁਰੇ ਜਾਂਦੇ ਆ, ਤੁਸੀਂ ਸਮਝਦਾਰ ਹੋ, ਸਾਡੇ ਪੰਜਾਬੀ ਭਰਾ ਬੈਠੇ ਹੋ ਤੁਸੀਂ। ਬਾਹਰ ਨੂੰ ਕੈਨੇਡਾ ਨੂੰ, ਜਿਹੜੇ ਬੰਦੇ ਨੂੰ ਮਰਜ਼ੀ ਪੁੱਛ ਲਓ, ਕੈਨੇਡਾ ਕੈਨੇਡਾ ਕੈਨੇਡਾ।
ਵਾਹ ਜੀ ਵਾਹ।
ਜਿਹੜੇ ਬੰਦੇ ਤੋਂ ਆਈਲੈਟਸ ਨਹੀਂ ਹੁੰਦੀ ਉਹ ਫਿਰ ਸਾਡੇ ਜੁਗਾੜ ਲਾ ਲੈਂਦੇ ਆ। ਸਾਡੇ ਪੰਜਾਬੀ ਭਰਾ ਕਹਿੰਦੇ ਆ ਕੁੜੀ ਆਈਲੈਟਸ ਵਾਲੀ ਲੱਭ ਲਓ ਯਾਰ, ਸਤਾਈ ਅਠਾਈ ਲੱਖ ਰੁਪਈਆ ਲਾ ਦਿਓ ਤੇ ਕੁੜੀ ਲੱਭੋ, ਸਤਾਈ ਅਠਾਈ ਲੱਖ ਰੁਪਈਆ ਲਾ ਕੇ ਮੁੰਡੇ ਦਾ ਵਿਆਹ ਕਰ ਦਿਓ ਕੁੜੀ ਦੇ ਨਾਲ, ਕੁੜੀ ਚਲੀ ਜਾਊ, ਫਿਰ ਮਗਰੇ ਮੁੰਡਾ ਚਲੇ ਜਾਊ, ਮਗਰੇ ਬੇਬੇ ਬਾਪੂ ਚਲੇ ਜਾਣਗੇ, ਮਗਰੇ ਜਾਣੇ ਸਾਰੇ ਟੱਬਰ ਦੀ ਜੂਨ ਸੁਧਰ ਜੂ।
ਜੂਨ ਸੁਧਰ ਜੂ,
ਯਾਰ ਬੰਦਾ ਤਾਂ ਬਹੁਤ ਕੁਝ ਸੋਚਦਾ, ਪਰ ਹੁੰਦਾ ਉਹ ਜਿਹੜਾ ਪਰਮਾਤਮਾ ਨੂੰ ਮਨਜ਼ੂਰ ਹੁੰਦਾ। ਹੁਣ ਸਤਾਈ ਅਠਾਈ ਲੱਖ ਰੁਪਈਆ ਲਾਇਆ, ਵਿਆਹ ਹੋ ਗਿਆ। ਗੱਲ ਤਾਂ ਪਹਿਲਾਂ ਹੀ ਸੀ, ਪਹਿਲਾਂ ਹੀ ਫੀਸਾਂ ਭਰੀਆਂ ਸੀ ਆਈਲੈਟਸ ਦੀਆਂ, ਬੜਾ ਪਿਆਰ ਸੀ, ਰੂਹਾਂ ਦਾ ਪਿਆਰ ਸੀ, ਠੀਕ ਹੈ ਨਾ ਗੱਲ। ਹੁਣ ਜਿਹੜੇ ਬੰਦੇ ਨੇ ਨਹੀਂ ਵੀ ਮੇਰੇ ਵਰਗੇ ਨਾਲ ਟੈਂਪੂ ਟਰੈਵਲ ਦੇ ਵਿੱਚ ਬੈਠਾ, ਉਹ ਵੀ ਬਹਿ ਗਿਆ ਵੀ ਏਅਰਪੋਰਟ ਛੱਡਣ ਚੱਲੇ ਆ ਕੁੜੀ ਨੂੰ, ਚਲੋ ਚਲੋ ਕੁੜੀ ਨੂੰ ਚੜਾ ਕੇ ਆਓ ਕੈਨੇਡਾ ਨੂੰ। ਹੁਣ ਕੁੜੀ ਇਧਰੋਂ ਤਾਂ ਚਲੀ ਗਈ, ਸਾਰਾ ਟੱਬਰ ਚੜਾਇਆ ਹੈ ਜਾ ਕੇ ਕੁੜੀ ਨੂੰ, ਤੇ ਉਧਰਲੇ ਏਅਰਪੋਰਟ ਤੋਂ ਨਹੀਂ ਪਤਾ ਲੱਗਿਆ ਵੀ ਕਿੱਧਰ ਚਲੀ ਗਈ,
ਉਧਰੋਂ ਹੋ ਗਈ ਫੁਰ,
ਉਧਰੋਂ ਫੁਰ ਹੋ ਗਈ, ਕਿਉਂਕਿ ਸੈਟਿੰਗ ਕਿਤੇ ਹੋਰ ਸੀ, ਸੈਟਿੰਗ ਕਿਤੇ ਹੋਰ ਸੀ। ਸਤਾਈ ਅਠਾਈ ਲੱਖ ਰੁਪਈਆ ਮੇਰੇ ਵਰਗੇ ਮਾਤੜ ਬੰਦੇ ਨੇ ਲਾਤਾ ਤੇ ਸੈਟਿੰਗ ਕਿਤੇ ਹੋਰ ਸੀ। ਤੇ ਫਿਰ ਤੁਹਾਨੂੰ ਪਤਾ ਜਿਨ੍ਹਾਂ ਦੀਆਂ ਸੈਟਿੰਗਾਂ ਬਾਈ ਉਹ ਕਿੱਥੇ ਬਾਜ ਆਉਂਦੇ ਆ। ਲਓ ਬੜਾ ਪਿਆਰਾ ਜਿਹਾ ਗੀਤ। ਜਦੋਂ ਬਾਹਰ ਚਲੀ ਗਈ, ਬਾਈ ਨੂੰ ਪਤਾ ਲੱਗਿਆ, ਮੁੰਡੇ ਨੂੰ ਪਤਾ ਲੱਗਿਆ ਕਿ ਵੀ ਵਾਅਦੇ ਤਾਂ ਮੇਰੇ ਨਾਲ ਕੀਤੇ ਸੀ ਵਿਆਹ ਕਰਵਾਉਣ ਦੇ, ਇਕੱਠਿਆਂ ਕੈਨੇਡਾ ਜਾਣ ਦੇ, ਤੇ ਇਹ ਕਿੱਦਾਂ ਚਲੀ ਗਈ ਆ। ਲਓ ਫੋਨ ਤੇ ਗੱਲਬਾਤ ਕਰਦਾ, ਕੀ ਕਰਦਾ, ਕਹਿੰਦਾ ਤੂੰ ਉੱਚਿਆਂ 'ਚ ਚਲੀ ਗਈ ਆਂ, ਤੂੰ ਸੋਹਣੇ ਮੁਲਕ 'ਚ ਚਲੀ ਗਈ ਆਂ, ਪਰ ਇੱਕ ਗੱਲ ਯਾਦ ਰੱਖੀ, ਸੋਹਣਿਆਂ ਤੋਂ ਸੋਹਣੇ ਇੱਥੇ ਜੱਗ ਤੇ ਕਰੋੜ ਨੇ, ਚੇਤੇ ਰੱਖੀ ਮਟਿਆਰੇ ਉੱਚੇ ਉੱਚਿਆਂ ਤੋਂ ਹੋਰ ਨੇ।
ਹੋਰ ਨੇ
ਲਓ ਬੜਾ ਪਿਆਰਾ ਜਿਹਾ ਗੀਤ ਤੁਹਾਨੂੰ ਨਜ਼ਰ ਕਰਨ ਜਾ ਰਿਹਾ, ਕੱਲੀ ਕੱਲੀ ਗੱਲ ਸੁਣਨ ਵਾਲੀ। ਹਾਂਜੀ। ਇਹ ਦੁਨੀਆ ਇਹ ਦੁਨੀਆ ਵਾਂਗ ਕਬੂਤਰ ਦੇ, ਹੋ ਲੋਕੀ ਹੱਥਾਂ ਤੇ ਚੋਗ ਜਗਾਉਂਦੇ ਨੇ। ਉਹ ਇਹ ਦੁਨੀਆ ਵਾਂਗ ਕਬੂਤਰ ਦੇ, ਉਹ ਲੋਕੀ ਹੱਥਾਂ ਤੇ ਚੋਗ ਜਗਾਉਂਦੇ ਨੇ। ਉਹ ਪਹਿਲਾਂ ਆਪਣਾ ਬਣਾ ਕੇ ਰੱਖਦੇ ਨੇ, ਪਹਿਲਾਂ ਆਪਣਾ ਬਣਾ ਕੇ ਰੱਖਦੇ ਨੇ, ਤੇ ਫਿਰ ਤਾੜੀਆਂ ਮਾਰ ਅੜਾਉਂਦੇ ਨੇ, ਤੇ ਫਿਰ ਤਾੜੀਆਂ ਮਾਰ ਅੜਾਉਂਦੇ ਨੇ।